ਵਾਹਿਗੁਰੂ।
ਨੀ ਗੇਜੋ।
ਨੀ ਕਰਤਾਰੋ, ਤੂੰ ਕਿਵੇਂ ਆਈ ਨੀ?
ਮੈਂ ਤਾਂ ਵੀ ਆ ਗਈ।
ਨੀ ਭੈਣੇ, ਬੜੀ ਦਿਨਾਂ ਬਾਅਦ ਆਈ ਐ ਨੀ।
ਹਾਂ।
ਨੀ ਭੈਣੇ, ਮੈਂ ਤਾਂ ਉਡੀਕੀ ਜਾਂਦੀ ਸੀ, ਮਨ ਚ ਕਹੀ ਜਾਂਦੀ ਸੀ।
ਅੱਛਾ।
ਮੈਂ ਕਿਹਾ ਕੋਈ ਗੱਲਾਂ ਮਾਰਨ ਵਾਲਾ ਨਹੀਂ ਹੈਗਾ।
ਗੱਲਾਂ ਕੌਣ ਨੀ ਮਾਰਨ ਵਾਲਾ, ਆ ਤਾਂ ਗਈ ਕਰਤਾਰੋ।
ਹਾਂ ਨੀ ਭੈਣੇ, ਤੇ ਮੈਂ ਤਾਂ ਬਲਈ ਜਾ ਚੜਿਆ ਜਦੋਂ ਤੂੰ ਆਈ।
ਅੱਛਾ।
ਨੀ ਭੈਣੇ, ਮੈਂ ਤਾਂ ਮਨ ਚ ਆਈਂ ਬੁਸ ਬੁਸ ਕਰੀ ਜਾਂਦੀ ਸੀ।
ਅੱਛਾ।
ਮਰ ਜਾਣ ਭਗਵੰਤ ਮਾਨ ਨੇ ਪੈਨਸ਼ਨ ਹੀ ਨਹੀਂ ਪਾਈ।
ਮਰ ਜਾਣੇ ਨੇ ਪੈਨਸ਼ਨ ਪਾਈ ਨੀ ਗੀ।
ਨੀ ਭੈਣੇ, ਸਮਾਨ ਸਮੂਨ ਲਿਆਉਂਦੇ, ਸਿਆਲ ਵਾਲੇ ਕੱਪੜੇ ਲਿਆਉਂਦੇ।
ਹਾਂ। ਹਾਂ।
ਹੋਰ ਕੁਛ ਹੋਰ ਜ਼ਰੂਰੀ ਸਮਾਨ ਲਿਆਉਣਾ ਸੀ ਭੈਣੇ ਮੈਂ ਤਾਂ, ਹੋਰ ਕੁਛ ਖਾਣ ਨੂੰ ਹੀ ਲਿਆਉਂਦੇ, ਸਰਦੀਆਂ 'ਚ ਕੋਈ ਅੰਜੀਰਾਂ ਅੰਜੂਰਾਂ ਲਿਆਉਂਦੇ।
ਹਾਂ। ਹਾਂ। ਭਗਵੰਤ ਮਾਨ ਦਾ ਲਾਰੇ ਲਾ ਦਿੰਦਾ, ਪਾਉਂਦਾ ਹੀ ਨੀ ਗਾ।
ਨੀ ਭੈਣੇ, ਊਂ ਕਹਿੰਦਾ ਸੀ ਵੀ ਇਕੱਠੀ ਪਾਊ, ਪਤਾ ਨਹੀਂ 2500 ਰੁਪਇਆ ਪਾਊ ਇੱਕ ਪੈਨਸ਼ਨ।
ਹਾਂ। ਅੱਛਾ।
ਫਿਰ ਭੈਣੇ ਜੇ ਦੋ ਪਾਊਗਾ ਵਾਹਵਾ ਹੋ ਜੂ ਨਾ, ਮੈਨੂੰ ਤਾਂ ਜੋੜਨਾ ਨਹੀਂ ਆਉਂਦਾ।
ਹਾਂ।
ਤੇ ਵਧੀਆ ਚੱਲ ਕੱਪੜੇ ਇਕੱਠੇ ਹੋ ਜਾਣਗੇ ਭੈਣੇ ਪੈਸੇ, ਦੋ ਕਿਸ਼ਤਾਂ ਕਢਾ ਲਾਂਗੇ ਆਪਾਂ, ਦੋ ਕਿਸ਼ਤਾਂ ਆਈਆਂ, ਦੋ ਪੈਨਸਲਾਂ ਕਢਾ ਲਾਂਗੇ ਭੈਣੇ ਇਕੱਠੀਆਂ।
ਹਾਂ। ਹਾਂ। 2-3 ਸਾਲ ਦੇ ਕੱਪੜੇ ਆ ਜਾਣਗੇ।
2-3 ਸਾਲ ਹੋਰ ਭੈਣੇ, ਇੱਕ ਸੂਟ ਆਪਾਂ 2-3 ਸਾਲ ਹੀ ਪਾਉਣਾ ਹੁੰਦਾ ਹੈ। ਹੋਰ ਐ ਨਹੀਂ ਪਤਾ 4-5 ਸਾਲ ਪਾ ਲਈਏ।
ਹਾਂ। ਹਾਂ।
ਹੋਰ ਕੋਈ ਘਰੇ ਪੈਸਾ ਨਹੀਂ ਦਿੰਦਾ, ਪੈਨਸਲਾਂ ਜੋਗਰੀਆਂ ਭੈਣੇ
ਹਾਂ। ਹਾਂ, ਨੂੰਹਾਂ ਮੱਚਦੀਆਂ ਨੇ।
ਹੋਰ ਪੈਸੇ ਦਿੰਦੀਆਂ ਉਹ ਵੀ ਮੱਚਦੀਆਂ, ਆਖਣ ਦੀਆਂ ਨੇ ਬੁੜੀਆਂ ਸੂਟ ਲੈਂਦੀਆਂ।
ਹਾਂ, ਆਪ ਕਿਵੇਂ ਲਾ ਲੈਂਦੀ ਹੋਗੀ ਆਪਣੀਆਂ ਤੋਂ?
ਲੈ ਭੈਣੇ, ਸਾਡੇ ਵਾਲੀਆਂ ਤਾਂ ਦੋ ਤਿੰਨ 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 ਚਾਰ ਚਾਰ ਸੂਟ ਲਿਆਉਂਦੀਆਂ ਨੇ, ਕੋਈ ਹੱਜ ਨਹੀਂ ਇਹਨਾਂ ਦੇ, ਤਾਂ ਅਲਮਾਰੀਆਂ ਭਰੀ ਪਈਆਂ ਨੇ, ਤਾਂ ਵੀ ਆਖਣਗੀਆਂ ਮੇਰੇ ਕੋਲ ਤਾਂ ਸੂਟ।
ਅੱਛਾ। ਹਾਂ। ਅੱਛਾ।
ਬੈੱਡ ਚੋਂ ਕੱਢੇ ਕੱਪੜੇ ਤੇ ਨਾਲ ਤਾਂ ਕੱਪੜੇ ਨਿਕਲੀ ਜਾਣ, ਮੇਰਾ ਇੱਕ ਕੱਪੜਾ ਨਾ ਨਿਕਲਿਆ, ਮੇਰੇ ਬੈੱਡ ਚੋਂ ਕੱਪੜੇ ਨਿਕਲੀ ਜਾਣ, ਆਖਣ ਮੇਰੇ ਕੋਲ ਤਾਂ ਸੂਟ, ਇਹ ਤਾਂ ਪੁਰਾਣੇ ਹੋ ਗਏ।
ਅੱਛਾ। ਹਾਂ। ਅੱਛਾ।
ਮੈਂ ਕਿਹਾ ਫਿਰ ਇਹਨਾਂ ਦਾ ਕੀ ਕਰੂੰਗੀ?
ਹਾਂ।
ਇੱਕ ਇੱਕ ਵਾਰ ਪਾ ਕੇ ਸਿੱਟੇ ਪਏ ਨੇ, ਲੈ ਉਹ ਪਏ ਨੇ ਪੰਡ ਭਰੀ ਉੱਥੇ, ਆਖਣਗੀਆਂ ਕਿਸੇ ਨੂੰ ਦੇ ਦੋ।
ਹਾਂ। ਅੱਛਾ।
ਐਂ ਕੌਣ ਲੈਂਦਾ ਭੈਣੇ, ਅੱਜ ਕੱਲ ਕੌਣ ਪਾਉਂਦਾ ਕਿਸੇ ਦੇ ਕੱਪੜੇ, ਐਂ ਅੱਜ ਕੱਲ ਜ਼ਮਾਨਾ ਨਹੀਂ।
ਹਾਂ। ਹਾਂ। ਮੈਂ ਤਾਂ ਨੀ ਆਪ ਅੰਜੀਰਾਂ ਲਿਆਉਣੀਆਂ ਸੀ, ਬਦਾਮ ਲਿਆਉਣੇ ਸੀਗੇ, ਅਖਰੋਟ ਲਿਆਉਣੇ ਸੀ, ਉਧਾਰੇ ਹੀ ਦੇ ਦੇ।
ਅੱਛਾ ਅੱਛਾ। ਨੀ ਭੈਣੇ, ਕਿੱਥੋਂ ਦੇਵਾਂ ਤੈਨੂੰ ਉਧਾਰੇ, ਮੈਂ ਤਾਂ ਆਪ ਨੀ ਕੁਛ ਹੈਗਾ ਕੋਲੇ ਮੇਰੇ।
ਅੱਛਾ।
ਆ ਪਿਆ ਬਟੂਆ ਖਾਲੀ, ਆ ਪਿਆ, ਆ ਪਿਆ ਬਟੂਆ ਖਾਲੀ ਪਿਆ, ਜੇ ਪੈਨਸਲ ਆਊ ਤਾਂ ਭਰੂਗਾ, ਉਦੋਂ ਭਾਵੇਂ ਲੈ ਲਈ ਭੈਣੇ ਵਿੱਚੋਂ।
ਅੱਛਾ। ਹਾਂ। ਠੀਕ ਆ।
ਉਦੋਂ ਤਾਂ ਭੈਣੇ ਤੂੰ ਕਰਾਉਣਾ ਕੀ ਹੈ, ਤੇਰੇ ਵੀ ਪੈਨਸਲ ਆ ਜੂਗੀ।
ਹਾਂ ਹਾਂ ਹਾਂ।
ਹੱਸਣ ਵਾਲੀ ਗੱਲ ਹੈ ਭੈਣੇ, ਦੋਨਾਂ ਦੀ ਪੈਨਸਲ ਆ ਜੂ, ਗੁਜ਼ਾਰਾ ਸਰ ਜੂਗਾ ਆਪਣਾ।
ਹਾਂ, ਇਕੱਠੀਆਂ ਵਗ ਜਾਂਗੇ ਬੱਸ ਤੇ।
ਹੋਰ ਨੀ ਭੈਣੇ, ਬੱਸ ਤੇ ਚੱਲਾਂਗੀਆਂ ਹੈ, ਇਕੱਠੀਆਂ ਜਾਵਾਂਗੀਆਂ, ਉਦੋਂ ਵੀ ਜਾ ਕੇ ਮੁੜ ਆਈਆਂ।
ਹਾਂ।
ਹੋਰ ਗੋਡੇ ਦੁਖਣ ਲੱਗ ਗਏ ਉਹਦੇ ਭੈਣੇ, ਬਾਹਲੇ ਗੋਡੇ ਦੁਖੇ ਮੇਰੇ ਹੱਥ ਨੇ ਪਈ ਦੇ।
ਹਾਂ। ਅੱਛਾ।
ਮੈਂ ਦੱਸਿਆ ਨੀ ਕਿਸੇ ਨੂੰ, ਮੈਂ ਬਾਹਲੇ ਗੋਡੇ ਦੁਖੇ, ਮੈਂ ਆਖਿਆ ਕਰਤਾਰੋ ਆਈ ਜਿੱਦੇ ਉਹਦੇ ਦੱਸੂ।
ਅੱਛਾ।
ਅੱਜ ਵੀ ਮਾੜੇ ਮਾੜੇ ਦੁਖੀ ਜਾਂਦੇ ਆ। ਜਿੱਦੇ ਪੈਨਸਲ ਆਈ ਭੈਣੇ ਉਹਦੇ ਆਪਾਂ ਜਾਵਾਂਗੇ, ਦਵਾਈ ਵੀ ਲੈ ਕੇ ਆਊਂ ਮੈਂ ਤਾਂ, ਗੋਡਿਆਂ ਦੀ ਦਵਾਈ ਲੈ ਕੇ ਆਉਂਗੀ, ਬੜੀ ਦਰਦ ਕਰਦੇ ਆ।
ਅੱਛਾ। ਵਧੀਆ ਜਿਹੇ ਡਾਕਟਰ ਤੋਂ ਲੈ ਕੇ ਆਈ।
ਨਹੀਂ ਭੈਣੇ, ਵਧੀਆ ਤੂੰ ਲੈ ਕੇ ਆਊ। ਕਹਿੰਦੇ ਨਾ ਉੱਥੇ ਜਿੱਥੇ ਮੋੜ ਨੀ ਆਪਣਾ ਤਲਵੰਡੀ ਵਾਲਾ, ਉਹ ਤਾਂ ਟੱਪ ਕੇ ਇੱਕ ਭਾਈ ਜਿਹਾ ਉਹ ਵੇਚਦਾ ਸੀਸੀ ਐਡੀ ਕੁ।
ਅੱਛਾ। ਅੱਛਾ।
ਪਰ ਉਹ ਨਾ ਗੋਡੇ ਮਿੰਟ ਚ ਹਟ ਜਾਂਦੇ ਆ।
ਅੱਛਾ।
ਮੈਨੂੰ ਤਾਂ ਇਹਨਾਂ ਨੇ ਆਖਿਆ, ਆਹ ਕਿਹੜੇ ਜੀਤੂ ਕੇ।
ਅੱਛਾ।
ਉਹਨਾਂ ਨੇ ਆਖਿਆ।
ਅੱਛਾ।
ਮੈਂ ਆਖਿਆ ਲੈ ਕੇ ਆਉਂਗੀ ਫਿਰ ਮੈਂ ਤਾਂ।
ਅੱਛਾ।
ਹੋਰ ਵਧੀਆ ਗੋਡੇ ਦੀ ਮਾਲਸ਼ ਕਰ ਲਿਆ ਕਰੂੰਗੀ।
ਚੰਗਾ ਗੇਜੋ, ਮੈਂ ਤਾਂ ਆਈ ਆਈ ਸੀ ਪੈਸੇ ਦਾ ਲੈਣ, 100-200 ਰੁਪਈਆ ਮੁੰਡੇ ਨੂੰ ਦਿੰਦੀਆਂ ਨਹੀਂ ਗਿਆ, ਮੈਂ ਲੁਕੋ ਕੇ ਦੇਣਾ ਸੀ ਆਪਦੇ ਪੋਤੇ ਨੂੰ।
ਚੱਲ ਨੀ ਭੈਣੇ, ਬਹਿ ਜਾਂਦੀ 2 ਕੁ ਮਿੰਟ।
ਮੈਂ ਜਾਂਦੀ ਹਾਂ, ਹਨੇਰਾ ਹੋਈ ਜਾਂਦਾ, ਫਿਰ ਮੱਚਣਗੀਆਂ।
ਚੱਲ ਭੈਣੇ ਭਾਗ ਜਾ, ਕੱਲ ਨੂੰ ਆ ਜੀ ਨੀ ਭੈਣੇ ਗੱਲਾਂ ਮਾਰਨ।
ਠੀਕ ਆ।
ਚੱਲ ਠੀਕ ਆ। ਵਾਹਿਗੁਰੂ ਵਾਹਿਗੁਰੂ। ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਗੇਜੋ, ਇਹ ਕਰਤਾਰੋ। ਅਸੀਂ ਤੁਹਾਡੇ ਲਈ ਰੋਜ਼ ਨਵੀਆਂ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ, ਪਰ ਇੱਕ ਗੱਲ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਪਊਗਾ। ਸਾਡੇ Jassrani tv channel ਨੂੰ ਸਬਸਕ੍ਰਾਈਬ ਕਰ ਲਓ ਤੇ ਸਾਨੂੰ ਫੁੱਲ ਸਪੋਰਟ ਕਰਿਆ ਕਰੋ। ਸਾਡੀ ਵੀਡੀਓ ਨੂੰ
ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ, ਲਾਈਕ ਜ਼ਰੂਰ ਕਰਿਆ ਕਰੋ।
ਧੰਨਵਾਦ।
ਧੰਨਵਾਦ ਜੀ।